ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਗੁਰਸੇਵਕ ਡੇਅਰੀ ਫਾਰਮ ਤੇ ਤੁਹਾਡਾ ਬਹੁਤ ਬਹੁਤ welcome ਹੈ ਜੀ। ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਹਰਸ਼ਾ ਛੀਨਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅੱਡਾ ਕੁੱਕੜਾਂ ਵਾਲਾ ਵੀਰ ਜੀ ਵੱਜਦਾ। ਅੱਜ ਦੀ ਵੀਡੀਓ 'ਚ ਤੁਹਾਨੂੰ ਤਿੰਨ ਨਗ ਦਿਖਾਉਣੇ ਆ, ਦੋ ਤੇ ਬਹੁਤ ਖੂਬਸੂਰਤ ਝੋਟੀਆਂ ਤੇ ਇੱਕ ਆਪਾਂ ਤੁਹਾਨੂੰ ਐਂਡ ਤੇ ਹੌਲੇ ਭਾਅ ਦੀ ਮੈਂਹ ਵਿਖਾਵਾਂਗੇ ਜੀ। ਵੀਰ ਜੀ, ਆ ਗੱਭਣ ਝੋਟੀ ਜੇ, ਦੂਜਾ ਸੂਆ, ਦੁੱਧ ਰਿਕਾਰਡ ਕੋਈ 14-15 ਕਿਲੋ ਵਾਲੀ ਆ ਝੋਟੀ। ਤੋਰ ਕੇ ਵਿਖਾਉਂਦੇ ਆ ਵੀਰ ਜੀ ਤੁਹਾਨੂੰ, ਤੋਰੋ ਜੀ। ਬਹੁਤ ਵੱਡੀ ਕੱਦ ਕਾਠ ਵਾਲੀ ਝੋਟੀ ਆ ਤੇ ਥੱਲਿਓਂ ਵੇਖੋ ਲੇਵੇ ਵਾਲੀ ਪਾਂਡੀ ਪਾਈ ਫਿਰਦੀ ਏ। ਬਹੁਤ ਵੱਡੀ ਝੋਟੀ ਆ, 15-16 ਕਿਲੋ ਵਾਲੀ ਝੋਟੀ ਆ ਜੀ। ਲੈ ਆਓ ਜੀ ਬਾਹਰ। ਫੁੱਲ ਵੱਡੀ ਝੋਟੀ ਆ, ਜਿਹਨੂੰ ਵੱਡੀ ਕਹਿੰਦੇ ਆ। ਫੁੱਲ ਵੱਡੀ, ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ, ਚਾਰੇ ਐਨ ਨੁੱਕਰਾਂ ਤੇ ਥਣ ਲੱਗੇ ਜੀ। ਤੁਹਾਨੂੰ ਲਾਗੋਂ ਦੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਵੇਖੋ ਥਣ ਬਹੁਤ ਸੋਹਣਾ, ਅਡਰ ਬਹੁਤ ਵਧੀਆ ਬਣਾਇਆ ਝੋਟੀ ਨੇ। ਥੱਲਿਓਂ ਬਾਕੀ ਬਹੁਤ ਜ਼ਿਆਦਾ ਸਾਫ਼ ਹੈ। ਵੀਰ ਹੋਣਾਂ ਕੋਲ ਰੇਟ ਕੀ? ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਜੇ ਰੇਟ?
ਵੀਰ ਜੀ, ਮੁੱਲ ਤੇ 1,10,000 ਕਰਦੇ ਆ।
ਅੱਛਾ ਜੀ।
ਮਾਣ ਤਾਣ ਕਰ ਲਾਂਗੇ।
ਕਿੱਦਾਂ ਹੀ ਦੇਣੀ, ਕਿੰਨੇ ਦੀ ਆਪਾਂ ਵੀਰ ਜੀ? ਜਿੰਨੇ ਨਹੀਂ ਕਰੀਏ ਜੇ, ਅੰਦਰ ਕਰੀਏ ਥੋੜ੍ਹੀ ਜੀ।
ਪੂਰੇ ਲੱਖ ਦੀ ਦੇ ਦਾਂਗੇ। ਚੱਲ ਮਾਣ ਤਾਣ ਕਰ ਲਾਂਗੇ ਜਿਸ ਤਰ੍ਹਾਂ ਆਖਣਗੇ।
ਨਹੀਂ ਕਰੋ ਜੇ।
ਹਾਂ, ਚੱਲ ਉਹ 2000 ਘੱਟ ਕਰ ਲਾਂਗੇ।
98,000 ਦੀ ਵੀਰ ਜੀ ਕਹਿੰਦੇ ਝੋਟੀ ਦੇ ਦਾਂਗੇ, ਪਰ ਝੋਟੀ ਬਹੁਤ ਜ਼ਿਆਦੀ ਚੰਗੀ ਜੇ। ਜਿਹੜਾ ਵੀਰ ਲੈ ਜਾਊਗਾ ਨਜ਼ਾਰੇ ਲਊਗਾ, ਦੋ ਸੂਏ ਪੀਊਗਾ, ਇਹ 'ਚ ਕੋਈ ਘਾਟਾ ਨਹੀਂ ਵੀਰ ਜੀ। ਹੁਣ ਤੁਹਾਨੂੰ ਦੂਜੇ ਨੰਬਰ ਤੇ ਝੋਟੀ ਵਿਖਾਵਾਂਗੇ, ਦੂਜਾ ਸੂਆ, ਤਾਜੀ ਸੂਈ। ਵੇਖੋ ਜੀ, ਕਾਲੀ ਭੌਰ ਜੇ। ਚਲੋ ਵੀਰ ਜੀ, ਤੋਰੋ ਜੇ। ਇਹ ਸੂਈ ਜੇ ਵੀਰ ਜੀ, ਤਾਜ਼ਾ ਬੱਚਾ, ਉਹ ਇੱਕ ਬੱਚਾ ਹੀ ਤੁਹਾਨੂੰ ਵਿਖਾਉਂਦੇ ਆ ਬਾਅਦ ਚ। ਨਿੱਕੇ ਸਿੰਗ ਦੀ ਝੋਟੀ ਹੈ, ਬਹੁਤ ਜ਼ਿਆਦੀ ਚੰਗੀ ਝੋਟੀ ਹੈ। ਥਣ ਸਾਈਜ਼ ਬਹੁਤ ਵਧੀਆ, ਫੁੱਲ ਵੱਡੀ ਕੱਦ ਕਾਠ ਦੀ ਵੱਡੀ ਝੋਟੀ। ਨਿੱਕਾ ਨਿੱਕਾ ਸਿੰਗ ਲੱਗਾ ਜੀ ਵੀਰ ਜੀ। ਬਾਕੀ ਥਣ ਥੁਣ ਬਹੁਤ ਵਧੀਆ, ਠੰਡੀ ਸੀਲ। ਦੁੱਧ ਕਿੰਨਾ ਕੁ ਜੀ ਵੀਰ ਜੀ?
ਅਜੇ ਪਰਸੋਂ ਸੂਈ, 8 ਕਿਲੋ, 7 ਕਿਲੋ ਬੋਲਾ।
8 ਕਿਲੋ ਬੋਲਾ ਵੀਰ ਜੀ ਇਹ ਦੱਸਦੇ ਆ। ਬਾਕੀ ਥੱਲਿਓਂ ਥੱਲਿਓਂ ਬਹੁਤ ਸਾਫ਼ ਆ ਜੀ। ਦੇਖੋ ਨਾੜੂ ਦਾ ਬੱਚਾ, ਬੱਚੇ ਦਾ ਨਾੜੂ ਵੀ ਨਾਲ ਹੀ ਹੈ ਜੀ। ਆਹ ਦੇਖੋ। ਤੇ ਕੀ ਮੁੱਲ ਵੀਰ ਜੀ ਇਹਦਾ ਕਰਨਾ ਆਪਾਂ?
ਵੀਰ ਜੀ, ਇਹਦਾ ਮੁੱਲ 80,000 ਰੁਪਇਆ।
ਨਹੀਂ ਕਰੀਏ ਜੇ ਮਾਣ ਤਾਣ ਵੀਰ ਹੋਣਾਂ ਦਈਏ ਵੀ।
ਹੋਰ 2000 ਕਰ ਲਓ।
ਇੱਕੋ ਗੱਲ ਕਰ ਦਿਓ ਵੀਰ ਜੀ।
75,000 ਦੀ ਦੇ ਦਾਂਗੇ ਵੀਰਾ।
75,000 ਚੋਂ ਲਓ ਵੀਰ ਜੀ, ਛੋੜ ਕਹਿੰਦੇ ਆ ਕਰ ਦਾਂਗੇ ਖੁੱਲ੍ਹੀ। ਬਾਕੀ ਝੋਟੀ ਬਹੁਤ ਚੰਗੀ। ਇੱਕ ਹੁਣ ਤੁਹਾਨੂੰ ਆ ਨਗੀਨਾ ਵਿਖਾਉਣਾ ਵਾ ਛੋਟੇ ਭਾਅ ਦਾ। ਸੂਈ ਜੇ ਵੀਰ ਜੀ। ਕਿੰਨਾ ਕੁ ਦੁੱਧ ਵੀਰ ਜੀ?
ਦੁੱਧ 8 ਕਿਲੋ ਜੇ।
ਅਜੇ ਹੁਣੇ ਆਈ ਹੈ ਨਾ ਵੀਰ ਜੀ, ਹੁਣੇ ਆਈ ਹੈ, ਚੋ ਚਾ ਕੇ ਆਈ ਹੈ ਜੀ ਹੁਣੇ।
10 ਕਿਲੋ ਕਰ ਆਊਗੀ ਅਜੇ, 8 ਕਿਲੋ।
ਨਹੀਂ, ਦੁੱਧ ਚਲੋ 8-9 ਕਿਲੋ ਦੇਈ ਜਾਣਾ ਵੀਰ ਜੀ ਇਹਨੇ। ਹੁਣ 7 ਕਿਲੋ ਹੋਊ ਪੱਕਾ?
ਹੈਗਾ ਹੈਗਾ, ਜ਼ਿਆਦਾ ਹੀ ਆ, ਚੱਲ ਤੂੰ ਛਾਤੀ ਲਾਓ।
ਆ ਬੱਚਾ ਇਹਦਾ ਵੀਰ ਜੀ, ਆ ਵੇਖੋ। ਤੋਰੋ ਵੀਰ ਜੀ ਇਹਨੂੰ। ਅਜੇ ਹੁਣੇ ਆਈ ਹੈ, ਅਜੇ ਥੋੜਾ ਚਿਰ ਹੀ ਹੋਇਆ ਅਜੇ ਇਹਨੂੰ ਆਈ ਨੂੰ। ਚੋਈ ਵੀਰ ਜੀ ਹੁਣਾਂ ਘਰੇ ਲਿਆ ਕੇ। ਬਾਕੀ ਤਾਜੀ ਸੂਈ ਆ, ਸਾਰਾ ਸਿਆਲ ਦੁੱਧ ਦੇਈ ਜਾਣਾ ਵਾ ਜੇ ਤੇ ਚੋਈ ਚਾਹੀਦੀ ਸ਼ਾਮਾਂ ਨੂੰ। ਮੇਰਾ ਵੀਰ ਉਸ ਹਿਸਾਬ ਨਾਲ ਆਈਡੀਆ ਲਾਵੇ, ਸ਼ਾਮਾਂ ਨੂੰ ਜਿੱਡਾ ਕੁ ਚੱਡਾ ਬਣਾਉਣਾ। 7 ਕਿਲੋ ਦੁੱਧ ਲਾਓ ਤੁਸੀਂ ਪੱਕਾ ਇਹਦੇ ਥੱਲੇ। ਕੱਦ ਕਾਠ ਜਿਹੜਾ ਤਗੜਾ, ਢਾਂਚਾ ਤਗੜਾ। ਵੀਰ ਜੀ, ਹੈਗੀ ਤੇ ਮਹੀਂ ਕੋਰੀ ਆ, ਆਪਦੀ ਸਾਂਭੀ ਨਹੀਂ ਕਿਸੇ ਨੇ।
ਦੇਖੋ ਦੰਦ ਕੁਹਾੜੇ ਵਰਗੇ ਆ।
ਦੰਦ ਕੁਹਾੜਿਆਂ ਵਰਗੇ, ਵੀਰ ਕਹਿੰਦਾ ਵੀ ਸਾਂਭੀ ਨਹੀਂ ਆ ਥੋੜੀ ਜੀ। ਬਾਕੀ ਚਲੋ।
ਚਾਰੂ ਬੜੀ ਆ।
ਮਗਰ ਕੱਟੀ ਆ ਵੇਖੋ। ਸੂਈ ਉਹ 20 ਕੁ ਦਿਨਾਂ ਦੀ ਵੀਰ ਜੀ। ਥਣ ਥੁਣ ਵੇਖੋ ਇਹਦੇ, ਬਹੁਤ ਵਧੀਆ। ਇਹਦਾ ਵੀਰ ਜੀ ਮੁੱਲ? ਵੀਰ ਜੀ, ਕੀ ਮੁੱਲ ਜੇ?
ਮੁੱਲ ਤੇ 50,000 ਕਰਦੇ ਆ।
ਨਹੀਂ, ਜਾਇਜ਼ ਜਾਇਜ਼ ਕਰੀਏ ਵੀਰ ਜੀ, ਲਿੱਸੀ ਜੇ ਮੱਝ।
46,000 ਦੀ ਦੇ ਦਾਂਗੇ, ਇੱਕੋ ਲੈਣ
ਨਹੀਂ, 45,000 ਦੀ ਕਰ ਦਿਓ ਵੀਰ ਜੀ।
ਹਾਂ।
45,000 ਦੀ ਦੇ ਦੇਣਗੇ ਵੀਰ ਹੋਣੀ।
ਦੇ ਦਾਂਗੇ।
ਬਾਕੀ ਚੰਗੀ ਜੇ। ਆ ਦੇਖੋ, ਤਿੰਨ ਨਗ ਵੀਰ ਹੋਣਾਂ ਵਿਕਾਊ ਕੀਤੇ ਆ, ਨਗ ਵੀਰ ਜੀ ਹੋਣਾਂ ਵਿਖਾਏ ਆ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ ਮੇਰਾ ਵੀਰ। ਤੁਹਾਡੇ ਕੋਲ ਫੇਰ ਪਹੁੰਚਾਂਗੇ ਮਾਲ ਲੈ ਕੇ।